ਗਿਆਰਾਂ ਮਾਰਚ ਨੂੰ Punjab ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣੇ ਨੇ, ਜਿਸ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਦੇ ਨੇਤਾ ਆਪਣੇ ਆਪਣੇ ਗੁਰੂਆਂ ਪੀਰਾਂ ਨੂੰ ਮਨਾਉਣ ਵਿੱਚ ਲੱਗੇ ਹੋਏ ਨੇ। ਇਸੇ ਦੇ ਚੱਲਦੇ ਅਕਾਲੀ ਦਲ ਦੇ ਪ੍ਰਧਾਨ ਅਤੇ ਡਿਪਟੀ ਸੀਐਮ Sukhbir ਸਿੰਘ ਬਾਦਲ ਆਪਣੇ ਕੈਬਨਿਟ ਮੰਤਰੀ ਸੁਰਜੀਤ Singh ਰਖੜਾ ਦੇ ਨਾਲ ਪਟਿਆਲਾ ਦੇ ਪਿੰਡ ਕਲਿਆਣ ਗੁਰਦੁਆਰਾ ਵਿੱਚ ਮੱਥਾ ਟੇਕਣ ਪਹੁੰਚੇ ਅਤੇ ਆਪਣੀ ਜਿੱਤ ਦੀ ਅਰਦਾਸ ਕੀਤੀ ਹੈ।
ਨਹੀਂ, ਪਰਮਾਤਮਾ ਦੀ ਬੜੀ ਬਖਸ਼ਿਸ਼ ਹੋਣੀ ਹੈ। ਪਰਮਾਤਮਾ ਦਾ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਦਾ ਹੱਥ ਰਿਹਾ। ਅਕਾਲੀ ਦਲ ਪੰਥ ਦੀ ਨੌ ਜਥੇਬੰਦੀ ਹੈ, Punjab ਦੀ ਸੇਵਾ ਅ, ਦਿਲੋਂ ਕਰਦੀ ਹੈ ਤੇ ਸੇਵਾ ਅ, ਦੇ ਫਲ ਜ਼ਰੂਰ Punjab ਦੀ ਜਨਤਾ ਨੂੰ।
ਬਾਦਲ ਸਾਹਿਬ, ਇੱਕ ਐਸਜੀਪੀਸੀ ਨੇ ਜਿਹੜੀ ਕਮੇਟੀ ਬਣਾਈ ਸੀ, ਉਹ ਡੇਰਾ ਸੱਚਾ ਸੌਦਾ ਜਿਹੜੇ
ਉਹ ਹੁਣ ਐਸਜੀਪੀਸੀ ਕਰੂਗੀ, ਉਹ- ਉਹਨਾਂ ਦਾ, ਕਿਉਂਕਿ ਉਹ ਰਿਲੀਜੀਅਸ ਮੈਟਰ ਹੈ, ਉਹ ਐਸਜੀਪੀਸੀ ਦਾ ਦਖਲ ਹੈ।
ਠੀਕ ਹੈ, ਠੀਕ ਹੈ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web T V.
Audio Jungle.